ਹੈਲੋ ਜੀ, ਸਤਿ ਸ਼੍ਰੀ ਅਕਾਲ YouTube family, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਦਾ ਵਲੋਗ ਤੁਸੀਂ ਦੇਖਿਆ ਹੋਊਗਾ ਮੇਰਾ, ਉਮੀਦ ਕਰਦੀ ਹਾਂ। ਤੇ ਇਹ ਹੈ ਜੀ sahajpreetkaur। ਦੇਖੋ ਸਹਿਜਪ੍ਰੀਤ ਛੋਟੀ ਤੋਂ ਲੈ ਕੇ ਵੱਡੀ ਕਿੰਨੀ ਕਿਊਟ ਹੁਣ, ਕਿੰਨੀ ਕਿਊਟ ਸੀ, ਅੱਜ ਵੀ ਕਿਊਟ ਹੈ, ਬਹੁਤ ਕਿਊਟ। ਦੇਖੀ ਪਤਾ ਹੀ ਨਹੀਂ ਲੱਗਿਆ ਸਹਿਜ ਕਦੋਂ ਦੇਖਦੇ ਦੇਖਦੇ ਵੱਡੀ ਹੁੰਦੀ ਜਾ ਰਹੀ ਹੈ, ਹੈ ਨਾ। ਮੈਂ ਸਹਿਜ ਦੀ ਉਮਰ ਲੰਬੀ ਹੋ ਰਹੀ ਹੈ, ਮੇਰੀ ਘੱਟ ਰਹੀ ਹੈ। ਕਹਿੰਦੇ ਹੁੰਦੇ ਜਦੋਂ ਮਾਂ ਬਣਦਾ ਬਣਦੀ ਹੈ ਇੱਕ ਔਰਤ, ਮਾਂ ਬਾਪ ਜਦੋਂ ਬਣ ਜਾਂਦੇ ਆ ਤਾਂ ਬੱਚੇ ਦੀ ਉਮਰ ਵੱਧਦੀ ਹੈ, ਮਾਂ ਬਾਪਾਂ ਦੀ ਘੱਟਦੀ ਹੈ। ਦੇਖੋ ਆਪਣੇ ਭਾਈ ਦੀ ਗੋਦੀ 'ਚ ਖੜ੍ਹੀ ਹੈ, ਇੱਥੇ ਆਹ ਲੇਜ਼ ਲਈ ਬੈਠੀ ਹੈ। ਮੇਰਾ ਪੁੱਤ, ਮੇਰੇ ਬੱਚੇ ਦੀ ਵੀਡੀਓ ਨੂੰ ਤੁਸੀਂ ਪਿਆਰ ਦਿਆ ਕਰੋ, ਤੁਹਾਨੂੰ ਰਿਕੁਐਸਟ ਹੈ। ਹਰਿਆਣੇ ਗਈ ਹੋਈ ਸੀਗੀ, ਜ਼ਿਆਦਾਤਰ ਮੈਂ ਇਹਦੇ ਮੁੰਡੇ ਦੇ ਕੱਪੜੇ ਪਾਏ ਆ। ਆ ਇੱਥੇ ਸਟੇਸ਼ਨ 'ਤੇ ਬੈਠੇ ਆ ਪੰਜਾਬ ਜਾਣ ਵਾਸਤੇ। ਆਹ ਦੇਖੋ ਇੱਥੇ ਸੁਕੜੋ ਜੀ ਆਪਣੇ ਪਾਪਾ ਵਰਗੀ ਹੈ ਜਮਾਂ ਤੇ ਹੀ। ਆਹ ਝੂਲੇ 'ਤੇ ਬੈਠੀ ਹੈ ਇੱਥੇ। ਆ ਇੱਥੇ ਮੇਰੇ ਨਾਲ ਆਪਣੇ ਨਾਨੂ ਦੇ ਘਰ। ਦੱਸੋ ਤੁਸੀਂ ਕਮੈਂਟ ਕਰਕੇ ਸਹਿਜ ਕਿਹਦੇ ਵਰਗੀ ਲੱਗਦੀ ਹੈ, ਮੇਰੇ ਵਰਗੀ ਲੱਗਦੀ ਹੈ ਜਾਂ ਆਪਣੇ ਪਾਪਾ ਵਰਗੀ ਲੱਗਦੀ ਹੈ? ਉਹ ਛੋਟੀ ਹੁੰਦੀ ਦੀ ਉਹ ਪਿਕਚਰਸ ਨੇ ਇਹਦੀਆਂ ਜਿਹੜੀ ਮੇਰੇ ਕੋਲ। ਫਿਰ ਆ ਫਸਟ ਟਾਈਮ ਸਕੂਲ ਗਈ ਸਹਿਜ, ਅਕਾਲ ਅਕੈਡਮੀ ਸਕੂਲ 'ਚ ਪਹਿਲੇ ਦਿਨ ਗਈ ਜਦੋਂ ਮੈਂ ਐਵੇਂ ਦਾ ਤਿਆਰ, ਮੈਨੂੰ ਇੰਨੀ ਖਾਸ ਦਸਤਾਰ ਬੰਨ੍ਹਣੀ ਨਹੀਂ ਆਉਂਦੀ ਹੈ। ਛੋਟੀ ਜਿਹੀ ਸਹਿਜ ਬੈਠੀ ਹੈ, ਦੇਖੋ ਮੁੱਦੀ ਹੋਈ ਵੀ ਹੈ। ਆ ਮੇਰੇ ਨਾਲ ਫੋਟੋਜ਼ ਇਹਦੀਆਂ ਅਤੇ ਆਪਣੇ ਪਾਪਾ ਦੀ ਗੋਦੀ ਖੜ੍ਹੀ ਹੈ ਜਦੋਂ ਅਸੀਂ ਅਨੰਦਪੁਰ ਸਾਹਿਬ ਗਏ ਸੀਗੇ ਉੱਥੇ ਮੱਥਾ ਟੇਕਣ। ਆਹ ਦੇਖੋ ਅਕਾਲ ਅਕੈਡਮੀ ਦੂਜੇ ਦਿਨ ਦੀ ਫੋਟੋ ਹੈ ਜੀ ਇਹ। ਹਾਂ, ਅਕਾਲ ਅਕੈਡਮੀ ਸਕੂਲ ਜਾਂਦੀ ਹੈ। ਆਹ ਦੇਖੋ ਇੱਥੇ ਫਿਰ ਮੈਂ ਐਵੇਂ ਦੀ ਮੈਂ ਸਿੱਖੀ, ਫਿਰ ਮੈਂ ਫੋਨ 'ਚ ਦੇਖੀ ਕਿਵੇਂ ਬੰਨ੍ਹਦੇ ਆ ਬੱਚਿਆਂ ਦੇ, ਉਹ 'ਚ ਦੇਖ ਦੇਖ ਕੇ ਦੇਖ ਦੇਖ ਕੇ ਹੌਲੀ ਹੌਲੀ। ਮੇਰੇ ਤੋਂ ਨਾ ਪੱਗ ਬੰਨ੍ਹੀ ਜਾਂਦੀ, ਦਸਤਾਰ ਨਹੀਂ ਬੰਨ੍ਹ ਹੁੰਦੀ। ਆ ਇੱਥੇ ਸੂਟ ਪਾ ਕੇ ਇਹ ਗਈ ਸੀਗੀ, ਪਿੰਡ 'ਚ ਨਾ ਮੇਲਾ ਭਰਦਾ ਏ, ਉੱਥੇ ਕਹਿੰਦੀ ਮੈਂ ਸੂਟ ਪਾਉਣਾ, ਸੂਟ ਪਾਉਣਾ, ਇਹਨੂੰ ਸੂਟ ਪਾਉਣ ਦਾ ਬੜਾ ਚਾਅ ਹੈ। ਇੱਥੇ ਸਿਰ ਨਹਾਈ ਸੀਗੀ ਇਹ, ਕੱਪੜੇ ਪਾਏ ਸੀ, ਸਿਰ ਨਹਾ ਕੇ, ਸਿਰ ਨਹੀਂ ਨਹਾਉਣਾ ਚਾਹੁੰਦੀ ਹੈ, ਬਹੁਤ ਰੋਂਦੀ ਸਿਰ ਨਹਾਉਂਦੀ ਹੋਈ। ਇੱਥੇ ਆਪਣੇ ਨਾਨੂ ਦੀ ਗੋਦੀ 'ਚ ਬੈਠੀ ਹੈ। ਇੱਥੇ ਫਤਿਹਗੜ੍ਹ ਸਾਹਿਬ ਗਏ ਸੀਗੇ ਗੁਰਦੁਆਰੇ, ਦੇਖੋ ਮੱਥਾ ਬਹੁਤ ਸੋਹਣਾ ਟੇਕਦੀ ਹੈ ਇਹ। ਦੇਖੋ ਫੋਟੋ ਤਰਾਉਣ ਦਾ ਇਹਨੂੰ ਬਹੁਤ ਸ਼ੌਕ ਆ, ਕੱਪੜੇ ਪਾਉਂਦੀ ਨਾ ਸਭ ਤੋਂ ਪਹਿਲਾਂ ਸ਼ੀਸ਼ਾ ਦੇਖਦੀ ਹੈ ਵੀ ਮੈਂ ਕਿਵੇਂ ਦੀ ਲੱਗਦੀ ਹਾਂ। ਆਹ ਮੇਰੀ ਗੋਦੀ ਜੀ ਛੋਟੀ ਜੀ, ਦੇਖੋ ਮੇਰੇ ਪੁੱਤ ਦੀ ਸਮੈਲ ਕਿੰਨੀ ਸੋਹਣੀ ਹੈ। ਅਤੇ ਫਿਰ ਮੈਂ ਐਵੇਂ ਦੀ ਲੱਗੀ ਇਹਦੇ ਬੰਨ੍ਹਣ ਦਸਤਾਰ, ਮੈਂ ਫੋਨ 'ਚ ਦੇਖੀ ਵੀ ਕਿਵੇਂ ਬੰਨ੍ਹ ਹੁੰਦੀ ਹੈ ਐਵੇਂ। ਤੁਸੀਂ ਦੱਸੋ ਕਮੈਂਟ ਕਰਕੇ ਕਿ ਮੈਂ ਠੀਕ ਬੰਨੀ ਹੋਈ ਹੈ।
ਸੋਹਣੀ ਲੱਗਦੀ ਹੈ ਸਹਿਜ, ਇਹਨੂੰ ਨਜ਼ਰ ਬਹੁਤ ਲੱਗਦੀ ਹੈ, ਇੰਨੀ ਖਾਸ ਉੱਕਣ ਨਜ਼ਰ ਬਹੁਤ ਭੈੜੀ ਲੱਗਦੀ ਇਹਨੂੰ, ਬੁਖਾਰ ਚੜ੍ਹਾ ਦਿੰਦੀ ਹੈ ਨਜ਼ਰ ਲੱਗ ਲੱਗ ਕੇ। ਸੋਹਣੀ ਲੱਗਦੀ ਹੈ, ਬਹੁਤ ਪਿਆਰੀ ਲੱਗਦੀ, ਗੱਲਾਂ ਵੀ ਇਹਦੀ ਬਹੁਤ ਮਿੱਠੀਆਂ, ਇੰਨੀ ਮਿੱਠੀਆਂ ਗੱਲਾਂ ਮਾਰਦੀ ਹੈ, ਪਿਆਰ ਬਹੁਤ ਕਰਦੀ ਹੈ ਜੀ, ਸਭ ਨੂੰ ਪਿਆਰ ਕਰਦੀ ਹੈ, ਇਹ ਨਹੀਂ ਕਿ ਮੈਨੂੰ ਹੀ ਜ਼ਿਆਦਾ ਕਰਦੀ, ਸਭ ਨੂੰ ਕਰਦੀ, ਆਪਣੀ ਦਾਦੀ ਨੂੰ, ਦਾਦੇ ਨੂੰ। ਪਾਪਾ ਦਾ ਹਾਲੇ ਕਰਦੀ ਉਹਦਾ ਵੀ ਹੈ, ਬਟ ਹਾਲੇ ਉਹਦੇ ਕੋਲ ਰਹੀ ਨਹੀਂ ਨਾ ਹੈ, ਬਹੁਤ ਘੱਟ ਰਹੀ ਹੈ ਉਹਦੇ ਕੋਲ, ਉਹ ਬਾਹਰ ਰਹੇ ਰਹਿੰਦੇ ਆ ਜ਼ਿਆਦਾਤਰ। ਕੋਈ ਨਹੀਂ, ਜਦ ਆਉਣਗੇ ਪਤਾ ਲੱਗ ਜੂ, ਹਾਲੇ ਛੋਟੀ ਹੈ ਨਾ, ਐਂ ਤਾਂ ਪਤਾ ਇਹਨੂੰ ਵੀ ਮੇਰੇ ਪਾਪਾ ਉਹ, ਬਟ ਫਿਰ ਇੰਨਾ ਛੇਤੀ ਉਹ ਨਹੀਂ ਕਰਦੀ। ਆਹ ਦੇਖੋ ਸਮੈਲ ਇਹਦੀ, ਮੇਰੇ ਪੁੱਤ ਆਪਣੇ ਪਾਪਾ ਵਰਗੀ ਹੈ ਜਮਾਂ ਹੀ, ਉੱਕਣੇ ਗੱਲਾਂ ਮਾਰਦੀ ਹੈ, ਉੱਕਣੇ ਹੱਸਦੀ ਹੈ। ਇੱਥੇ ਸਾਡੇ ਪਿੰਡ 'ਚ ਤਾਂ ਇਹਨੂੰ ਛੋਟਾ ਗੁਰਦੀਪ ਕਹਿੰਦੇ ਆ।
ਹੁਣ ਵੀ ਆਉਂਦੀ ਹੈ।
ਨਹੀਂ ਪੁੱਤ, ਨਹੀਂ।
ਹੁਣ ਵੀ ਆਉਂਦੀ ਹੈ ਦੁਬਾਰਾ।
ਦੂਰ ਆ ਪੁੱਤ, ਤਾਂ ਦੂਰ ਆ ਹਲੇ।
ਉਹ ਆ ਰਹੀ ਹੈ।
ਕਿੱਥੇ ਆ ਰਹੀ ਹੈ?
ਉੱਥੇ ਉੱਥੇ ਉਹ ਉਹ ਖੜੀ ਹੈ।
ਕਿੱਥੇ ਕਿੱਥੇ ਖੜੀ ਹੈ? ਤੇਰੀ ਸਕੂਲ ਬੱਸ ਕਿੱਥੇ ਨੂੰ ਆਉਂਦੀ ਹੈ? ਇੱਧਰ ਨੂੰ ਆਉਂਦੀ ਹੈ। ਤੇ ਦਵਾਈ ਦੇਖਦੇ ਆਂ, ਲਿਆਉਂਦੀ ਆ।
ਮੈਨੂੰ ਦਵਾਈ ਲੈ ਕੇ ਆਓ।
ਦਵਾਈ ਲੈ ਲਈ ਤੀ, ਲੈ ਤਾਂ ਲਈ ਤੀ ਮਿੱਠੀ ਦਵਾਈ ਤਾਂ।
ਮੈਨੂੰ ਵੀਡੀਓ ਨਹੀਂ ਬਣਾਉਣਾ।
ਵੀਡੀਓ ਨਹੀਂ ਪੁੱਤ ਪਾਉਂਦੀ ਮੈਂ। ਦੇਖਾਂ ਤੇਰੀ ਪੱਗ ਠੀਕ ਹੈ ਕਿ ਨਹੀਂ, ਲਾਈਟ ਬਾਲ ਕੇ ਬੈਠਾ ਜਾ, ਦੇਖਾਂ ਕੁਛ ਲੱਗਿਆ ਵਾ ਆਹ।
ਨਹੀਂ।
ਆ ਦੇਖਾਂ ਕਿਆ, ਆ ਦੇਖ ਕਿਆ ਲੱਗਿਆ ਹੋਇਆ, ਬਾਲ ਜਿਹਾ ਲੱਗਿਆ ਹੋਇਆ, ਸਾਫ਼ ਕਰ। ਨਾ ਨੋ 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 ਨੋ, ਖਰਾਬ ਹੋ ਜਾਏਗੀ, ਖਰਾਬ ਹੋ ਜਾਏਗੀ। ਨੋ ਨੋ ਨੋ, ਉਹਦੇ ਉੱਪਰ ਖੜੇ ਹੋ ਜਾ, ਪੈਰ ਨਾਲ ਚਲਾ।
ਯਾਰ ਕੁੱਤਾ ਆ ਗਿਆ।
ਆ ਜਾਂਦੇ।
ਕੁੱਤੇ ਕਰੋ ਕੁੱਤਾ ਨੂੰ, ਕੁੱਤੇ ਕਰੋ, ਕੁੱਤੀ ਕਰੋ। ਛੇਕਲੇ ਨਾਲ ਬੜੇ ਬੜੇ ਬੜੇ।
ਤੂੰ ਕੱਪੜੇ ਗੰਦੇ ਕਰ ਰਹੀ ਹੈ ਟਾਇਰ ਨਾਲ, ਪੈਰ ਅੱਗੇ ਕਰ। ਕਿ ਮੈਂ ਪੈਰ ਘਸਰਾਉਂਦੀ ਦੇਖ ਲੈ ਨਾਲ ਨਾਲ। ਸਹਿਜ, ਪੈਰ ਕਦੇ ਘਸਰਾਉਂਦੀ ਹੈ ਤੂੰ? ਬੱਸ ਆਉਂਦੀ ਹੈ। ਆਜਾ ਲੈ ਇੱਧਰ। ਦੇਖ ਲੈ ਕਿਵੇਂ ਮੇਰੇ ਥੱਪੜ ਮਾਰਨ ਨੂੰ ਦਿਲ ਕਰਦਾ ਤੇਰੇ ਇਸ ਗੱਲ ਤੇ, ਜੀ ਕਰਦਾ ਤੇਰੇ ਥੱਪੜ ਮਾਰੀ ਜਾਵਾਂ ਤਾੜ ਤਾੜ। ਇੱਧਰ ਆ ਜਾ, ਗੱਡੀ ਆ ਗਈ। ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਲਿਆ, ਆ ਜਾ, ਆ ਜਾ, ਇੱਧਰ ਕਰ ਲੈ, ਮੈਂ ਤੈਨੂੰ ਕਿਹਾ।
ਕਿੱਥੇ ਤੋਂ ਲਿਆਂਦਾ ਤੈਂ?
ਓਏ।
ਖੜ ਜਾ, ਦੇਖਾਂ ਖਰਾਬ ਤਾਂ ਨਹੀਂ, ਖਰਾਬ ਤਾਂ ਰਾਤ ਲੈ ਖਾ ਲਾ।
ਖਬਾਈ।
ਨਾ, ਠੀਕ ਆ।
ਇੱਕ।
ਪਹਿਲਾਂ ਖਾ, ਮੂੰਹ ਅੱਜ ਪਾ ਇਹਨੂੰ।
ਹਮ।
ਖਾ ਲੈ, ਖਾ ਲੈ, ਜ਼ੁਕਾਮ ਠੀਕ ਹੋ ਜੂਗਾ ਤੇਰਾ, ਠੰਡ ਜਿਹੀ ਲੱਗੀ ਹੋਈ ਤੈਨੂੰ।
ਮੂੰਗਫਲੀ ਨਹੀਂ ਖਾਣਾ ਮੈਂ। ਆ ਗਿਰੇ ਆ ਦੇ।
ਇੱਧਰ ਦੇਖ, ਇੱਧਰ ਸਹਿਜ, ਇੱਧਰ ਆ, ਇੱਧਰ ਕਰ ਮੂੰਹ। ਦਿਲ ਵਿੱਚ ਪਾਵੇਂ ਰੱਖਾਂ ਖੜਾ। ਇੱਥੇ ਆ, ਇੱਥੇ ਜਾ, ਉੱਥੇ ਜਾ। ਲੈ, ਚੱਲ ਕੋਈ ਨਾ, ਹੋਰ ਲੈ ਤੇ ਤਾਂ ਹੀ ਕੰਮ ਹੈ ਰੋਜ਼ ਦਾ।
ਮੈਂ ਕਿੱਥੇ ਲੈਣਾ ਹੈ?
ਇਹ ਹੈ ਜੀ ਸਹਿਜਪ੍ਰੀਤ, ਤੁਸੀਂ ਦੇਖ ਸਕਦੇ ਆ ਜਦੋਂ ਫਸਟ ਟਾਈਮ ਇਹ ਹੋਏ ਉੱਥੇ ਹਸਪਤਾਲ 'ਚ ਕਿੰਨੀ ਉਹ ਸੀਗੀ ਕਿਊਟ, ਬਹੁਤ ਬਹੁਤ ਸੋਹਣੀ ਸੀਗੀ ਇਹ। ਇੱਕੀ ਨਵੰਬਰ ਦੋ ਹਜ਼ਾਰ ਗਿਆ ਦੋ ਹਜ਼ਾਰ ਇੱਕੀ, ਇੱਕੀ ਨਵੰਬਰ ਦੋ ਹਜ਼ਾਰ ਇੱਕੀ ਦਾ ਜਨਮ ਹੈ ਇਹਦਾ, ਸਾਢੇ ਨੌ ਵਜੇ।
ਮਾਲਕਾ ਤੇਰਾ।
ਰੁੱਸ ਜਾ, ਰੁੱਸ ਕੇ ਬੈਠ ਪਹਿਲਾਂ, ਰੁੱਸ ਕੇ ਬੈਠ ਉੱਥੇ, ਉੱਥੇ ਉੱਥੇ ਬੈਠ, ਉੱਥੇ ਬੈਠ, ਰੁੱਸ ਕੇ ਬਹਿ ਜਾ, ਬਹਿ ਜਾ, ਰੁੱਸ ਜਾ, ਰੁੱਸ ਜਾ, ਰੁੱਸ। ਇੱਥੇ ਨੱਚੂਗੀ ਇਹ, ਅਮਰਿੰਦਰ ਗਿੱਲ ਦੇ ਗਾਣੇ 'ਤੇ ਨੱਚ ਰਹੀ ਹੈ। ਚੱਲ ਜਿੰਦੀਏ ਚੱਲ ਦੂਰ ਕਿਤੇ, ਉਹ ਗਾਣਾ ਨਹੀਂ ਸੀਗਾ ਜਿਹੜਾ, ਉਹ 'ਤੇ ਨੱਚ ਰਹੀ ਹੈ ਇਹ। ਐਂ ਦੇਖੀ, ਉਹਦੇ ਉੱਤੇ ਨੱਚਦੀ ਹੈ, ਨੱਚ ਰਹੀ ਤੀ। ਸਟੈਪ ਉੱਕੜੇ ਕਰਕੇ ਦਿਖਾਉਂਦੀ, ਲੈ ਐਵੇਂ ਸਟੈਪ ਦੇਖੋ ਇਹਦੇ ਨੱਚਣੇ ਦਾ ਸਟਾਈਲ। ਮੇਰੇ ਸੋਹਣਾ ਪੁੱਤ, ਦੇਖਦੇ ਦੇਖਦੇ ਵੱਡੀ ਹੁੰਦੀ ਜਾ ਰਹੀ ਹੈ। ਤੁਸੀਂ ਮੇਰੀ ਸਹਿਜਪ੍ਰੀਤ ਦੀ ਵੀਡੀਓ ਨੂੰ ਪਿਆਰ ਦਿਆ ਕਰੋ, ਵੀਡੀਓ ਵੇਖਿਆ ਕਰੋ, ਵਲੋਗ ਵੇਖਿਆ ਕਰੋ, ਬੱਚੇ ਨੂੰ ਸਪੋਰਟ ਕਰਿਆ ਕਰੋ, ਠੀਕ ਹੈ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ।
कौन कहता है कि बेटियां बोझ होती हैं? मेरी बेटी घर की रौनक है।
जितना कहे तू उतना मैं प्यार दूं।
ਹਾਂਜੀ, ਇੱਥੇ ਆਪਾਂ ਵੇਟ ਅਸੀਂ ਵੇਟ ਕਰ ਰਹੇ ਤੇ ਪੰਜਾਬ ਜਾਣ ਵਾਸਤੇ ਟ੍ਰੇਨ ਦਾ। ਅਤੇ ਤੁਹਾਨੂੰ ਧੰਨਵਾਦ ਆ ਜੀ, ਵੀਡੀਓ ਪੂਰੀ ਵੇਖਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ। ਸਹਿਜ ਦੇ ਵੱਡੇ ਹੁੰਦੀ ਦੇ ਤੁਸੀਂ ਦੇਖ ਪਾਉਂਗੇ। Thank you so much. Video ਪੂਰੀ ਵੇਖਿਆ ਕਰੋ। Thank you, subscribe.